ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਉਣ ਲੱਗੇ ਆਂ ਜੀ ਬ੍ਰੈਡ, ਤੇ ਆਪਾਂ ਸਿੰਪਲ ਬ੍ਰੈਡਾਂ ਦੀ ਰੈਸਪੀ ਸ਼ੇਅਰ ਕਰਨ ਲੱਗੇ ਆਂ ਤੁਹਾਡੇ ਨਾਲ। ਤੇ ਇਹਨਾਂ ਵਿੱਚ ਆਪਾਂ ਆਲੂ ਵਗੈਰਾ ਕੁਝ ਨਹੀਂ ਭਰਨਾ ਹੈਗਾਗਾ, ਤੇ ਸਿੰਪਲ ਆਪਾਂ ਬ੍ਰੈਡ ਬਣਾਵਾਂਗੇ ਬੇਸਣ ਵਾਲੇ, ਤੇ ਬਹੁਤ ਹੀ ਜ਼ਿਆਦਾ ਇਹ ਸਵਾਦ ਬਣਦੇ ਆ ਜੀ ਖਾਣ 'ਚ। ਤੇ ਹੁਣ ਆਪਾਂ ਰੈਸਪੀ ਸ਼ੁਰੂ ਕਰਨ ਲੱਗੇ ਆਂ ਜੀ। ਤੇ ਰੈਸਪੀ ਸ਼ੁਰੂ ਹੋਣ ਤੋਂ ਪਹਿਲਾਂ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਬਹੁਤ ਹੀ ਸੌਖਾ ਤਰੀਕਾ ਜੀ ਇਹ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਤੇ ਬਹੁਤ ਹੀ ਇਹ ਝਟਪਟ ਬਣ ਜਾਂਦੇ ਹੈਗੇ ਬ੍ਰੈਡ ਇਸ ਤਰੀਕੇ ਨਾਲ। ਤੇ ਇਹਦੇ ਲਈ ਆਪਾਂ ਨੇ ਲੈ ਲੈਣਾ ਜੀ ਬੇਸਣ। ਆਪਾਂ ਲੈ ਲਾਂਗੇ ਇਹਦੇ ਵਿੱਚ ਹਲਦੀ ਕਲਰ ਵਾਸਤੇ, ਤੇ ਮਿਰਚ ਆਪਾਂ ਲਾਲ ਹੀ ਪਾਵਾਂਗੇ। ਜੇਕਰ ਤੁਸੀਂ ਹਰੀ ਮਿਰਚ ਕੱਟ ਕੇ ਪਾਉਣੀ ਹੈ ਤਾਂ ਹਰੀ ਮਿਰਚ ਵੀ ਪਾ ਸਕਦੇ ਇਹਦੇ ਵਿੱਚ। ਤੇ ਥੋੜਾ ਜਿਹਾ ਆਪਾਂ ਟੇਸਟ ਵਾਸਤੇ ਪਾਵਾਂਗੇ ਗਰਮ ਮਸਾਲਾ। ਤੇ ਉੱਤੋਂ ਦੀ ਆਪਾਂ ਪਾ ਲਾਂਗੇ ਨਮਕ ਟੇਸਟ ਦੇ ਅਨੁਸਾਰ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਧਨੀਆ ਬਰੀਕ ਕੱਟ ਕੇ। ਤੇ ਆਪਾਂ ਧਨੀਆ ਬਰੀਕ ਕੱਟ ਲਿਆ ਜੀ, ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਐਡ ਕਰ ਲਾਂਗੇ। ਹੁਣ ਆਪਾਂ ਥੋੜਾ ਥੋੜਾ ਪਾਣੀ ਕਰਕੇ ਜੀ ਤੇ ਮਿਕਸ ਕਰ ਲਾਂਗੇ ਪਾਣੀ ਆਪਾਂ ਥੋੜਾ ਥੋੜਾ। ਤੇ ਇਸ ਤਰੀਕੇ ਨਾਲ ਆਪਾਂ ਬੇਸਣ ਨੂੰ ਚੰਗੀ ਤਰ੍ਹਾਂ ਘੋਲ ਲੈਣਾਗਾ। ਥੋੜਾ ਥੋੜਾ ਪਾਣੀ ਕਰਕੇ ਪਾਇਓ ਜੀ, ਥੋੜਾ ਥੋੜਾ ਪਾਣੀ ਕਰਕੇ ਤੇ ਵਧੀਆ ਬੇਸਣ ਘੋਲਿਆ ਜਾਂਦਾਗਾ। ਇਹਦੀਆਂ ਗੰਢਾਂ ਚੰਗੀ ਤਰ੍ਹਾਂ ਮਸਲੀਆਂ ਜਾਂਦੀਆਂ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਆਪਾਂ ਇਹਨੂੰ ਫੇਟ ਲਾਂਗੇ ਬੇਸਣ ਨੂੰ। ਇੱਕ ਮਿੰਟ। ਤੇ ਇਹਨੂੰ ਆਪਾਂ ਬੇਸਣ ਨੂੰ ਇਸ ਤਰੀਕੇ ਨਾਲ ਘੋਲਣਾ ਜੀ, ਨਾ ਆਪਾਂ ਨੇ ਜ਼ਿਆਦਾ ਪਤਲਾ ਕਰਨਾ ਤੇ ਨਾ ਹੀ ਜ਼ਿਆਦਾ ਆਪਾਂ ਨੇ ਗਾੜਾ ਰੱਖਣਾਗਾ। ਇਸ ਤਰੀਕੇ ਦਾ ਘੋਲ ਹੋਣਾ ਚਾਹੀਦਾ। ਵੇਖੋ, ਤੇ ਹੁਣ ਆਪਾਂ ਇੱਧਰ ਲੈ ਲਏ ਬ੍ਰੈਡ, ਤੇ ਬ੍ਰੈਡਾਂ ਨੂੰ ਆਪਾਂ ਵਿਚਾਲੋਂ ਕੱਟ ਲਾਂਗੇ, ਦੋ ਦੋ ਪੀਸ ਕਰ ਲਾਂਗੇ ਇਹਦੇ। ਇਸ ਤਰੀਕੇ ਨਾਲ ਕੱਟ ਲੈਣੇ ਜੀ। ਇੱਧਰ ਆਪਾਂ ਨੇ ਤੇਲ ਗਰਮ ਧਰ ਲਿਆ ਜੀ ਕੜਾਈ ਦੇ ਵਿੱਚ, ਤੇ ਹੁਣ ਆਪਾਂ ਇਸ ਤਰੀਕੇ ਨਾਲ ਬ੍ਰੈਡ ਲੈ ਲਾਂਗੇ ਪੀਸ ਇਹਦਾ। ਤੇ ਇਸ ਤਰੀਕੇ ਨਾਲ ਆਪਾਂ ਚੰਗੀ ਤਰ੍ਹਾਂ ਡਿਪ ਕਰ ਲੈਣਾ ਇਹਨੂੰ। ਤੇ ਹੁਣ ਆਪਾਂ ਤੇਲ ਦੇ ਵਿੱਚ ਫਰਾਈ ਕਰ ਦਾਂਗੇ, ਇਹਨੂੰ ਛੱਡ ਦਾਂਗੇ।
ਤੇ ਇਹ ਜੀ ਆਪਾਂ ਬਿਲਕੁਲ ਸਿੰਪਲ ਤਰੀਕੇ ਨਾਲ ਬਣਾ ਰਹੇ ਹਾਂ, ਤੇ ਸਿੰਪਲ ਆਪਾਂ ਇਹਦੇ ਵਿੱਚ ਮਸਾਲੇ ਵਗੈਰਾ ਪਾਏ ਆ, ਹੋਰ ਕੁਝ ਵੀ ਨਹੀਂ ਪਾਇਆ। ਤੇ ਬਹੁਤ ਹੀ ਵਧੀਆ ਇਹ ਫੁੱਲ ਫੁੱਲ ਕੇ ਤਿਆਰ ਹੋਣਗੇ ਇਹ। ਇਹ ਦੇਖੋ, ਹੁਣ ਆਪਾਂ ਇਹਨਾਂ ਦੇ ਪਾਸੇ ਪਲਟ ਦਾਂਗੇ ਇਸ ਤਰੀਕੇ ਨਾਲ। ਇੱਕ ਸਾਈਡ ਇਹ ਥੋੜੇ ਜਿਹੇ ਪੱਕ ਗਏ ਆ ਹੁਣ, ਤੇ ਪਾਸੇ ਆਪਾਂ ਨੇ ਇਹਨਾਂ ਦੇ ਬਦਲਤੇ ਹੈਗੇ। ਤੇ ਲਓ ਜੀ, ਹੁਣ ਆਪਣੇ ਬ੍ਰੈਡ ਪੱਕ ਗਏ ਹੈਗੇ ਦੋਨੋਂ ਸਾਈਡ ਤੋਂ, ਤੇ ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ ਜੀ ਇੱਕ ਪਲੇਟ 'ਚ। ਤੇ ਇਸੇ ਤਰ੍ਹਾਂ ਹੀ ਆਪਾਂ ਦੁਬਾਰਾ ਇਹ ਬੈਚ ਪਾ ਦਾਂਗੇ ਦੁਬਾਰਾ।
ਕਿਹਦਾ ਫੋਨ ਆ ਰਿਹਾ?
ਰਾਮ ਜੁੱਤੀ। ਤੇ ਲਓ ਜੀ, ਹੁਣ ਆਪਣੇ ਗਰਮਾ ਗਰਮ ਬ੍ਰੈਡ ਬਣ ਕੇ ਤਿਆਰ ਹੈਗੇ, ਤੇ ਦੇਖੋ ਕਿੰਨੇ ਜ਼ਿਆਦਾ ਵਧੀਆ ਲੱਗਦੇ ਇਹ ਦੇਖਣ 'ਚ ਹੀ, ਤੇ ਖਾਣ 'ਚ ਇਹ ਇਦੋਂ ਵੀ ਜ਼ਿਆਦਾ ਸਵਾਦ ਬਣਦੇ ਹੈਗੇ। ਤੇ ਇੱਕ ਵਾਰ ਇਹ ਰੈਸਪੀ ਤੁਸੀਂ ਵੀ ਟਰਾਈ ਜ਼ਰੂਰ ਕਰਨਾ ਜੀ, ਸਿੰਪਲ ਤੇ ਸੌਖਾ ਤਰੀਕਾ ਗਾ, ਤੇ ਮਿੰਟਾਂ ਵਿੱਚ ਦੀ ਇਹ ਬਣ ਜਾਂਦੇ ਆ, ਨਾ ਆਪਾਂ ਨੂੰ ਜ਼ਿਆਦਾ ਇਹ ਤੇ ਕੋਈ ਮਿਹਨਤ ਕਰਨੀ ਪੈਂਦੀ ਹੈ। ਤੇ ਜਦੋਂ ਵੀ ਕੋਈ ਗੈਸਟ ਵਗੈਰਾ ਆਵੇ, ਰਿਸ਼ਤੇਦਾਰ, ਤਾਂ ਆਪਾਂ ਇਹ ਬਣਾ ਕੇ ਦੇ ਸਕਦੇ ਹਾਂ ਮਿੰਟਾਂ ਵਿੱਚ ਦੀ। ਤੇ ਚਲੋ ਜੀ, ਅੱਜ ਦੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਕਿਸੇ ਹੋਰ ਵੀਡੀਓ ਨਾਲ ਜੀ।